ਭੁਲੱਥ ਦੇ ਕਾਂਗਰਸ ਵਿਧਾਇਕ ਸੁਖਪਾਲ ਖਹਿਰਾ ਦੀਆਂ ਮੁਸੀਬਤਾਂ ਹਜੇ ਘੱਟ ਹੁੰਦੀਆਂ ਨਜ਼ਰ ਨਹੀਂ ਆ ਰਹੀਆਂ। ਅੱਜ ਕਪੂਰਥਲਾ ਦੀ ਕੋਰਟ ਦੇ ਵਿੱਚ ਉਹਨਾਂ ਦੀ ਜ਼ਮਾਨਤ ਯਾਚਿਕਾ ਸੀਗੀ, ਜਿਹਦੇ ਵਿੱਚ ਸੁਭਾਨਪੁਰ ਥਾਣੇ ਦੇ ਵਿੱਚ ਇੱਕ ਪਰਚਾ ਦਰਜ ਕੀਤਾ ਗਿਆ ਸੀ। ਧਾਰਾ ਇੱਕ ਸੌ ਪਚਾਨਵੇਂ ਆਈਪੀਸੀ ਤੇ ਪੰਜ ਸੌ ਛੇ ਦੇ ਵਿੱਚ ਇੱਕ ਮਾਮਲਾ ਦਰਜ ਕਰਕੇ ਸੁਖਪਾਲ ਖਹਿਰਾ ਨੂੰ ਪੰਜ ਤਰੀਕ ਨੂੰ ਜਦੋਂ ਹਾਈ ਕੋਰਟ ਤੋਂ ਜ਼ਮਾਨਤ ਮਿਲੀ ਸੀ, ਐਨਡੀਪੀਐਸ ਦੇ ਐਕਟ ਦੇ ਵਿੱਚ ਜਦੋਂ ਜ਼ਮਾਨਤ ਮਿਲੀ ਸੀ, ਨਾਲ ਹੀ ਕਪੂਰਥਲਾ ਪੁਲਿਸ ਨੇ ਉਹਨਾਂ ਨੂੰ ਅਰੈਸਟ ਕਰ ਲਿਆ ਸੀਗਾ। ਅਰੈਸਟ ਕਰਕੇ ਕਪੂਰਥਲਾ ਲੈ ਆਏ ਸੀਗੇ। ਕਪੂਰਥਲਾ ਕੋਰਟ ਦੇ ਵਿੱਚੋਂ ਉਹਨਾਂ ਨੇ ਦੋ ਦਿਨ ਦਾ ਪੁਲਿਸ ਰਿਮਾਂਡ ਲਿੱਤਾ ਸੀਗਾ ਔਰ ਉਸ ਤੋਂ ਬਾਅਦ ਉਹਨਾਂ ਨੂੰ ਚੌਦਾਂ ਦਿਨ ਦੇ ਜੁਡੀਸ਼ਰੀ ਦੇ ਉੱਤੇ ਨਾਭਾ ਜੇਲ੍ਹ ਭੇਜ ਦਿੱਤਾ ਗਿਆ ਸੀਗਾ। ਨਾਭਾ ਜੇਲ੍ਹ ਤੋਂ ਬਾਅਦ ਹੁਣ ਅੱਜ ਨੌ ਤਰੀਕ ਨੂੰ ਉਹਨਾਂ ਦੀ ਜ਼ਮਾਨਤ ਯਾਚਿਕਾ ਜਿਹੜੀ ਆ ਸੁਪ੍ਰੀਤ ਕੌਰ ਮੈਡਮ ਜਿਹੜੇ ਜੱਜ ਨੇ ਉਹਨਾਂ ਕੋਲ ਲੱਗੀ ਸੀਗੀ ਔਰ ਉੱਥੇ ਅੱਜ ਜਦੋਂ ਸਵੇਰੇ ਸੁਖਪਾਲ ਖਹਿਰਾ ਜੀ ਦੇ ਬੇਟੇ ਜਿਹੜੇ ਕਿ ਖੁਦ ਐਡਵੋਕੇਟ ਨੇ ਉਹ ਪੇਸ਼ ਹੋਏ ਉਹਨਾਂ ਵੱਲੋਂ, ਤੇ ਕਪੂਰਥਲਾ ਪੁਲਿਸ ਨੇ ਇਹ ਪਲੀ ਦੇ ਦਿੱਤੀ ਕਿ ਜਿਹੜਾ ਰਿਕਾਰਡ ਹੈ, ਜਿਹੜੇ ਸੰਬੰਧਿਤ ਅਧਿਕਾਰੀ ਕੋਲ ਰਿਕਾਰਡ ਹੈਗਾ ਇਸ ਜ਼ਮਾਨਤ ਯਾਚਿਕਾ ਜਾਂ ਇਸ ਐਫ ਆਈ ਆਰ ਦੇ ਨਾਲ ਸੰਬੰਧਿਤ ਜਿਹੜਾ ਰਿਕਾਰਡ ਹੈਗਾ ਵਾ, ਉਹ ਉਹਨਾਂ ਕੋਲ ਨਹੀਂ ਹੈਗਾ, ਉਹ ਆਪਣਾ ਰਾਜਸਥਾਨ ਗਏ ਹੋਏ ਨੇ। ਤੇ ਸੁਖਪਾਲ ਖਹਿਰਾ ਜੀ ਦੇ ਜਿਹੜੇ ਐਡਵੋਕੇਟ ਸੀਗੇ ਉਹਨਾਂ ਨੇ ਇਹ ਪ੍ਰਸ਼ਨ ਕੀਤਾ ਕਿ ਜਿਹੜੇ ਪੁਲਿਸ ਅਧਿਕਾਰੀ ਉੱਥੇ ਰਾਜਸਥਾਨ ਗਏ ਨੇ, ਕੀ ਉਹਨਾਂ ਦੀ ਕੋਈ ਜਿਮਨੀ ਪਈ ਹੈ ਜਾਂ ਉਹਨਾਂ ਦਾ ਕੋਈ ਉੱਥੇ ਰਿਕਾਰਡ ਹੈ ਰਾਜਸਥਾਨ ਜਾਣ ਦਾ, ਉਹ ਪੇਸ਼ ਕੀਤਾ ਜਾਵੇ। ਔਰ ਉਸ ਤੋਂ ਦੋ ਘੰਟੇ ਬਾਅਦ ਜਿਹੜਾ ਹੈ ਉਹ ਰਿਕਾਰਡ ਜਿਹੜਾ ਪੁਲਿਸ ਨੇ ਉਹਨਾਂ ਦੇ ਰਾਜਸਥਾਨ ਜਾਣ ਦਾ ਮੈਡਮ ਸੁਪ੍ਰੀਤ ਕੌਰ ਜਿਹੜੇ ਨੇ ਜੱਜ ਸਾਹਿਬ ਨੇ ਉਹਨਾਂ ਦੀ ਕੋਰਟ 'ਚ ਪੇਸ਼ ਕੀਤਾ। ਔਰ ਉਸ ਤੋਂ ਬਾਅਦ ਜਿਹੜੀ ਹੁਣ ਜਿਹੜੀ ਡੇਟ ਆ ਉਹ ਸੁਖਪਾਲ ਖਹਿਰਾ ਜੀ ਦੀ ਜ਼ਮਾਨਤ ਦੀ ਯਾਚਿਕਾ ਦੀ ਜਿਹੜੀ ਹੁਣ ਅਗਲੀ ਤਰੀਕ ਜਿਹੜੀ ਹੈਗੀ ਆ ਉਹ ਗਿਆਰਾਂ ਤਰੀਕ, ਜਿਹੜੀ ਜਨਵਰੀ ਦੀ ਗਿਆਰਾਂ ਤਰੀਕ ਰੱਖ ਦਿੱਤੀ ਗਈ ਆ, ਜਿਸ ਤੋਂ ਇਹ ਸਾਫ਼ ਹੁੰਦਾ ਹੈ ਕਿ ਹਜੇ ਤੱਕ ਜਿਹੜੇ ਸੁਖਪਾਲ ਖਹਿਰਾ ਜੀ ਦੀ ਜ਼ਮਾਨਤ ਨਹੀਂ ਹੋ ਸਕੀ। ਉਮੀਦਾਂ ਜਤਾਈਆਂ ਜਾ ਰਹੀਆਂ ਸੀਗੀਆਂ ਕਿ ਸੁਖਪਾਲ ਖਹਿਰਾ ਜੀ ਅੱਜ ਬਾਹਰ ਆ ਜਾਣਗੇ, ਲੇਕਿਨ ਹਜੇ ਵੀ ਉਹਨਾਂ ਦੀਆਂ ਮੁਸੀਬਤਾਂ ਘੱਟ ਨਹੀਂ ਹੋ ਰਹੀਆਂ। ਦੂਜੇ ਪਾਸੇ ਸੁਖਪਾਲ ਖਹਿਰਾ ਦੇ ਜਿਹੜੇ ਬੇਟੇ ਨੇ ਉਹਨਾਂ ਨੇ ਲਾਈਫ ਥ੍ਰੈਟ ਦਾ ਜਿਹੜਾ ਇੱਕ ਇਲਜ਼ਾਮ ਲਗਾਇਆ ਹੈ ਕਿ ਆਰੋਪ ਲਾਇਆ ਕਿ ਉਹਨਾਂ ਦੀ ਫੈਮਿਲੀ ਨੂੰ, ਉਹਨਾਂ ਨੂੰ ਸਾਰਿਆਂ ਨੂੰ ਲਾਈਫ ਥ੍ਰੈਟ ਹੈਗਾ ਵਾ। Punjab Tak ਦੀ ਟੀਮ ਨਾਲ ਗੱਲ ਕਰਦੇ ਹੋਏ ਸੁਖਪਾਲ ਖਹਿਰਾ ਜੀ ਦੇ ਬੇਟੇ ਮਹਿਤਾਬ ਖਹਿਰਾ ਨੇ ਇਹ ਖੁਲਾਸੇ ਕੀਤੇ ਸਨ ਕਿ ਉਹਨਾਂ ਨੇ ਟਵੀਟ ਕਰਕੇ ਦੱਸਿਆ ਹੈ ਕੁਝ ਗੈਂਗਸਟਰਾਂ ਵੱਲੋਂ ਧਮਕੀਆਂ ਆ ਰਹੀਆਂ ਨੇ, ਲੇਕਿਨ ਉਹਨਾਂ ਨੇ ਉਹਨਾਂ ਗੈਂਗਸਟਰਾਂ ਦੇ ਨਾਮ ਨਹੀਂ ਦੱਸੇ ਸਨ। ਔਰ ਉਹਨਾਂ ਨੇ ਇਹ ਵੀ ਦੱਸਿਆ ਕਿ ਇੰਟੈਲੀਜੈਂਸ ਦੇ ਡੀਜੀਪੀ ਉਹਨਾਂ ਕੋਲ ਵੀ ਇਸ ਚੀਜ਼ ਦਾ ਇਨਪੁਟ ਹੈਗਾ ਵਾ ਕਿ ਉਹਨਾਂ ਦੀ ਲਾਈਫ ਨੂੰ ਖਤਰਾ ਹੈਗਾ, ਸੁਖਪਾਲ ਖਹਿਰਾ ਜੀ ਦੀ ਖੁਦ ਦੀ ਲਾਈਫ ਨੂੰ ਖਤਰਾ ਹੈਗਾ ਔਰ ਜੇਲ੍ਹ ਦੇ ਵਿੱਚ ਬੰਦ ਹੁੰਦੇ ਹੋਏ ਵੀ ਕਈ ਗੈਂਗਸਟਰਾਂ ਤੋਂ ਵੀ ਉਹਨਾਂ ਨੂੰ ਸ਼ਾਇਦ ਹੋ ਸਕਦਾ ਕਿ ਖਤਰਾ ਹੋਵੇ। ਇਸ ਨੂੰ ਲੈ ਕੇ ਅਸੀਂ Punjab Tak ਦੀ ਟੀਮ ਨੇ ਮਹਿਤਾਬ ਖਹਿਰਾ ਜੀ ਨਾਲ ਗੱਲ ਵੀ ਕੀਤੀ ਸੀ ਔਰ ਉਹਨਾਂ ਨੇ ਵੀ ਉਮੀਦ ਜਤਾਈ ਸੀ ਕਿ ਅੱਜ ਉਹਨਾਂ ਨੂੰ ਜਿਹੜੇ ਉਹਨਾਂ ਦੇ ਫਾਦਰ ਨੇ ਸੁਖਪਾਲ ਖਹਿਰਾ, ਉਹਨਾਂ ਨੂੰ ਬੇਲ ਮਿਲ ਜਾਏਗੀ, ਲੇਕਿਨ ਪੁਲਿਸ ਨੇ ਇੱਕ ਵਾਰੀ ਫੇਰ ਆਪਣਾ ਇੱਕ ਰਾਜਨੀਤਿਕ ਪੈਂਤਰਾ ਵਰਤਿਆ ਔਰ ਉਸ ਨੂੰ ਲੈ ਕੇ ਅੱਜ ਵੀ ਜਿਹੜੀਆਂ ਸੁਖਪਾਲ ਖਹਿਰਾ ਜੀ ਦੀਆਂ ਮੁਸੀਬਤਾਂ ਘੱਟ ਨਹੀਂ ਹੋਈਆਂ ਔਰ ਉਹਨਾਂ ਨੂੰ ਹਜੇ ਕੁਝ ਦਿਨ ਹੋਰ ਜੇਲ੍ਹ ਦੇ ਵਿੱਚ ਰਹਿਣਾ ਪਏਗਾ। ਕੈਮਰਾਮੈਨ ਪ੍ਰਿੰਸ ਦੇ ਨਾਲ ਸੁਕੇਤ ਗੁਪਤਾ, Punjab Tak, ਕਪੂਰਥਲਾ।